ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਕੱਲ੍ਹ ਜੀ ਇੱਕ ਦੋ ਬੰਦੇ ਮਿਲ ਪਏ ਆਪਣੇ, ਪਾਕਿਸਤਾਨ ਤੋਂ ਸੀ। ਪੁੱਛਿਆ ਉਹਨਾਂ ਨੂੰ ਕੀ ਕਾਰੋਬਾਰ ਕਰਦੇ ਆ, ਉਹਨਾਂ ਦੱਸਿਆ ਆਪਣਾ ਕਾਰੋਬਾਰ ਕਰਦੇ ਆ, ਕੰਸਟਰਕਸ਼ਨ ਦਾ ਕੰਮ ਕਰਦੇ ਘਰਾਂ ਦੇ ਵਿੱਚ। ਤੇ ਮੈਂ ਕਿਹਾ ਤੁਸੀਂ ਜਦੋਂ ਪਾਕਿਸਤਾਨ ਤੋਂ ਆਏ ਹੋ, ਉੱਥੇ ਕੀ ਕੰਮ ਕਰਦੇ ਸੀ? ਕਹਿੰਦੇ ਸਰਦਾਰ ਜੀ, ਉੱਥੇ ਕਦੀ ਕੰਮ ਨਹੀਂ ਸੀ ਕੀਤਾ ਕੋਈ, ਪਾਣੀ ਦਾ ਗਿਲਾਸ ਵੀ ਕਦੀ ਲੈ ਕੇ ਨਹੀਂ ਸੀ ਪੀਤਾ, ਘਰ ਦੇ ਫੜਾ ਦਿੰਦੇ ਸੀ। ਤੁਹਾਨੂੰ ਪਤਾ ਇੰਡੀਆ ਤੇ ਪਾਕਿਸਤਾਨ ਦਾ ਸੇਮ ਕਲਚਰ ਹੈਗਾ। ਸਾਡੇ ਉੱਥੇ ਜਨਾਨੀਆਂ ਕੰਮ ਕਰਦੀਆਂ, ਖਾਸ ਕਰਕੇ ਕਿਚਨ ਦਾ, ਰੋਟੀ ਪਾਣੀ ਦਾ, ਭਾਂਡਿਆਂ ਦਾ, ਬਿਸਤਰਿਆਂ ਦਾ, ਉਹ ਜਨਾਨੀਆਂ ਨੇ ਕੰਮ ਸੰਭਾਲਿਆ ਹੈ। ਬੰਦੇ ਕੰਮ ਕਰਦੇ ਤੇ ਉਹਨਾਂ ਦੀ ਯੰਗ ਉਮਰ ਸੀ, ਅਜੇ ਨਵੇਂ ਨਵੇਂ ਸਕੂਲੋਂ ਹਟੇ ਸੀ ਜਾਂ ਕਾਲਜ 'ਚੋਂ ਹਟੇ ਸੀ। ਤੇ ਉਹਨਾਂ ਦਾ ਵੀ ਭੂਤ ਸਵਾਰ ਹੋਇਆ, ਜਿਵੇਂ ਸਾਡੇ ਇੰਡੀਆ ਦਾ ਹੁੰਦਾ ਉਸ ਤਰ੍ਹਾਂ ਪਾਕਿਸਤਾਨ ਦਾ ਸੇਮ ਹੈਗਾ। ਉਹ ਵੀ ਇਹੋ ਚੱਕਰ 'ਚ ਆ ਗਏ ਵੀ ਬਾਹਰ ਜਾ ਕੇ ਐਸ਼ ਊਸ਼ ਕਰਾਂਗੇ। ਹੁਣ ਇੱਥੇ ਐਸ਼ 'ਚ ਕੀ ਕਰਨੀ ਪੈਂਦੀ ਹੈ, ਦਿਹਾੜੀਆਂ ਲਾਉਣੀਆਂ ਪੈਂਦੀਆਂ, ਪਤਾ ਕੋਈ ਨਹੀਂ ਕਿੱਥੋਂ ਦਿਹਾੜੀ ਲੱਗੇ ਤੇ ਕਿੱਥੋਂ ਨਾ ਲੱਗੇ। ਫਿਰ ਕੰਮ ਵੀ ਕਦੀ ਕਿਸੇ ਘਰ ਤੇ ਕਦੀ ਕਿਸੇ ਘਰ ਜਾ ਕਰਨਾ ਪੈਂਦਾ। ਤੇ ਸੁਪਨੇ ਜਿਹੜੇ ਸਜਾਏ ਸੀ ਉਹ ਹੋ ਗਏ ਸਾਰੇ ਅਧੂਰੇ। ਇੰਡੀਆ 'ਤੇ ਬੰਦਾ ਇਹੋ ਸੋਚ ਕੇ ਆਉਂਦਾ ਵੀ ਚਲੋ ਜਾ ਕੇ ਵਧੀਆ ਐਸ਼ ਕਰਾਂਗੇ। ਹੁਣ ਇੱਥੇ ਮਜਬੂਰੀ ਹੈ, ਬੜਾ ਟਾਈਮ ਲੱਗਦਾ ਸੈੱਟ ਹੋਣ ਲੱਗਿਆਂ, ਖਾਸ ਕਰਕੇ ਅੱਜ ਕੱਲ੍ਹ ਕੰਪੀਟੀਸ਼ਨ ਬੜਾ ਹੈ ਤੇ ਜਨਤਾ ਵੀ ਬੜੀ ਆਈ ਹੈ। ਹਰ ਇੱਕ ਦਾ ਤਾਂ ਸੁਪਨਾ ਹੈਗਾ ਵੀ ਬਾਹਰ ਹੀ ਜਾਣਾ ਹੈਗਾ। ਕਈ ਤਾਂ ਜਿਹੜੇ ਪੈਸੇ ਵਾਲੇ ਬੰਦੇ ਨੇ ਨਾ, ਉਹ ਸਮਝਦੇ ਵੀ ਸਾਡਾ ਬੱਚਾ ਲਾਡਲਾ ਹੈਗਾ, ਇਹਨੂੰ ਕਿਹੜੀ ਜਾ ਕੇ ਤੰਗੀ ਹੋਣੀ ਹੈ, ਸਾਡੇ ਕੋਲ ਪੈਸੇ ਹੈਗੇ ਤੇ ਚਾਰ ਪੈਸੇ ਦੇ ਦਿਆਂਗੇ ਤੇ ਜਾ ਕੇ ਐਸ਼ ਕਰੇਗਾ ਬਾਹਰ। ਤੇ ਬਾਕੀ ਜਿਹੜੇ ਇੰਡੀਆ ਪੈਸੇ ਦੀ ਇੱਥੇ ਬਰਕਤ ਕੋਈ ਨਹੀਂ ਹੁੰਦੀ। ਤੇ ਇਹ ਉਹਨਾਂ ਦੇ ਦਿਮਾਗ 'ਚ ਭੁਲੇਖਾ ਹੁੰਦਾ ਵੀ ਜਿਹੜੇ ਲਾਡਲੇ ਬੱਚੇ ਵੀ ਖਾਲੀ ਅਮੀਰਾਂ ਦੇ ਹੁੰਦੇ ਵੇ। ਅਮੀਰਾਂ ਨਾਲੋਂ ਵੀ ਜ਼ਿਆਦਾ ਜਿਹੜੇ ਬੱਚੇ ਥੋੜ੍ਹੇ ਦਰਮਿਆਨੇ ਘਰ ਦੇ ਹੁੰਦੇ ਵੇ ਨਾ, ਉਹ ਜ਼ਿਆਦਾ ਲਾਡਲੇ ਹੁੰਦੇ ਵੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਪੈਸੇ ਨਾਲ ਤਾਂ ਬੱਚੇ ਨੂੰ ਐਸ਼ ਨਹੀਂ ਕਰਾ ਸਕਦੇ ਤੇ ਬਾਕੀ ਪਿਆਰ ਤਾਂ ਦੇ ਸਕਦੇ ਨਾ। ਉਹਨਾਂ ਦਾ ਬਹੁਤ ਖਿਆਲ ਰੱਖਦੇ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਤੰਗੀ ਨਾ ਹੋਵੇ। ਇੱਥੇ ਅਮੀਰਾਂ ਨਾਲੋਂ ਜ਼ਿਆਦਾ ਗਰੀਬਾਂ ਦੇ ਬੱਚੇ ਬੜੇ ਬਾਹਰ ਆਏ ਵੇ। ਉਹ ਆਏ ਵੀ ਫਿਊਚਰ ਚੰਗੇ ਵਾਸਤੇ, ਜਿਸ ਤਰ੍ਹਾਂ ਮਰਜ਼ੀ ਘਰਦਿਆਂ ਭੇਜਿਆ ਰਿਸਕ ਲੈ ਕੇ, ਕਿਸੇ ਨੇ ਜ਼ਮਾਨ ਜ਼ਮੀਨ ਗਹਿਣੇ ਪਾਈ ਹੈ, ਕਿਸੇ ਨੇ ਸੋਨਾ ਵੇਚਿਆ, ਹੋਰ ਵੀ ਜਿੱਥੋਂ ਕਿਸੇ ਰਿਸ਼ਤੇਦਾਰ ਕੋਲੋਂ, ਭੈਣ ਭਰਾ ਕੋਲ ਉਧਾਰੇ ਫੜ ਕੇ ਬੱਚਿਆਂ ਨੂੰ ਬਾਹਰ ਭੇਜਿਆ, ਚਲੋ ਜੀ ਬੱਚਿਆਂ ਦਾ ਫਿਊਚਰ ਅੱਗੇ ਚੰਗਾ ਬਣ ਜਾਵੇ। ਅਸਲੀ ਪਿਆਰ ਤਾਂ ਹੈਗਾ ਜਿੰਨਾ ਬੜੇ ਹੱਕ ਹਲਾਲ ਦੀ ਮਿਹਨਤ ਲਾਈ ਹੈ। ਪੈਸੇ ਵਾਲੇ ਆਦਮੀ 'ਤੇ ਬਹੁਤਾ ਫਰਕ ਨਹੀਂ ਪੈਂਦਾ, ਉਹ ਸੋਚਦਾ ਚਲੋ ਜੇ ਦੋ ਚਾਰ ਦਸ ਲੱਖ ਖਰਾਬ ਕਰਨਗੇ ਫਿਰ ਕੀ, ਸਾਨੂੰ ਕਮਾਈ ਮੋਟੀ ਹੈ, ਉਹ ਫਰਕ ਨਹੀਂ ਪੈਂਦਾ। ਲੇਕਿਨ ਸਾਡੇ ਲੋਕ ਇਹੋ ਸੋਚਦੇ ਵੇ ਵੀ ਸ਼ਾਇਦ ਜਿਹੜੇ ਅਮੀਰਾਂ ਦੇ ਬੱਚੇ ਉਹੀ ਲਾਡਲੇ ਵੇ। ਉਹ ਬੱਚੇ ਤੇ ਜਾਨਵਰਾਂ ਦੇ ਬੜੇ ਲਾਡਲੇ ਹੁੰਦੇ ਵੇ, ਤੁਸੀਂ ਕਿਸੇ ਦਾ ਬੱਚਾ ਵੇਖ ਲਓ। ਇਸ ਕਰਕੇ ਇਹ ਦਿਮਾਗ 'ਚ ਵਹਿਮ ਕੱਢਦੇ ਵੀ ਅਮੀਰਾਂ ਦੇ ਬੱਚੇ ਜ਼ਿਆਦਾ ਲਾਡਲੇ ਹੁੰਦੇ ਵੇ। ਲਾਡਲੇ ਹਰ ਇੱਕ ਦਾ ਬੱਚਾ ਹੁੰਦਾ, ਅੱਗੋਂ ਡਿਪੈਂਡ ਕਰਦਾ ਬੱਚੇ ਕਿਹੋ ਜਿਹੇ ਨਿਕਲੇ ਵੇ।
ਕਈ ਦੇ ਬੱਚੇ ਜਿਹੜੇ ਲਾਡਲੇ ਜ਼ਿਆਦਾ ਆ ਜਾਂਦੇ ਨਾ ਘਰੋਂ ਅਮੀਰੀ, ਉਹ ਇੱਥੇ ਆ ਕੇ ਪਰਵਾਹ ਨਹੀਂ ਕਰਦੇ, ਨਾ ਚੰਗੀ ਤਰ੍ਹਾਂ ਕੰਮ ਕਰਦੇ ਵੀ। ਉਹਨਾਂ ਦੇ ਇਹੋ ਹੁੰਦਾ, ਕੋਈ ਨਹੀਂ, ਪੈਸੇ ਕੋਲ ਹੈਗੇ, ਲੈ ਕੇ ਖਾਈ ਜਾਵਾਂਗੇ। ਅਤੇ ਜਿਹੜੇ ਬੱਚੇ ਆਏ ਥੋੜ੍ਹੇ ਘਰੋਂ ਦਰਮਿਆਨੇ ਜਾਂ ਕਰਜ਼ਾ ਚੁੱਕ ਕੇ ਆਏ ਵੇ, ਉਹ ਜ਼ਿਆਦਾ ਸਟਰਗਲ ਕਰਦੇ ਵੇ, ਉਹ ਜ਼ਿਆਦਾ ਕੋਸ਼ਿਸ਼ ਕਰਦੇ ਵੇ ਵੀ ਇੱਕ ਵਾਰੀ ਸੈੱਟ ਹੋ ਜਾਈਏ, ਅਗਰ ਕਿਤੇ ਵਾਪਸ ਚਲੇ ਗਏ ਨਾ ਤਾਂ ਮੁੜ ਕੇ ਬਿਲਕੁਲ ਦਾਅ ਨਹੀਂ ਵੱਜਣਾ ਅਤੇ ਸਾਰੀ ਉਮਰ ਮਾਂ ਪਿਓ ਦੇ ਕਰਜ਼ੇ ਲਾਹੁੰਦੇ ਰਹਿਣਾ। ਅਤੇ ਤੁਹਾਨੂੰ ਪਤਾ ਜਿਹੜਾ ਇਹ ਬਾਹਰ ਦੇ ਕਰਜ਼ੇ ਚੁੱਕੇ ਹੋਣ ਪੱਚੀ ਤੀਹ ਤੀਹ ਲੱਖ ਰੁਪਇਆ, ਉਹ ਇੰਡੀਆ 'ਚ ਲਾਹੁਣਾ ਕਿਹੜਾ ਸੌਖਾ ਹੈਗਾ। ਫਿਰ ਬਾਹਰੋਂ ਜਾ ਕੇ ਬੰਦੇ ਦਾ ਉੱਥੇ ਵੈਸੇ ਮਨ ਨਹੀਂ ਕਰਦਾ ਕੰਮ ਕਰਨ ਨੂੰ। ਜੇ ਤਾਂ ਚਲੋ ਨੋਰਮਲ ਚਾਹੇ ਤਾਂ ਵੱਖਰੀ ਗੱਲ, ਅਤੇ ਜੇ ਕਿਤੇ ਇੱਥੋਂ ਹੋ ਕੇ ਚਲਾ ਜਾਏ ਤਾਂ ਫਿਰ ਤਾਂ ਬਿਲਕੁਲ ਦਿਲ ਨਹੀਂ ਕਰਦਾ। ਉਹਨੂੰ ਪਤਾ ਹੁੰਦਾ ਵੀ ਬਾਹਰ ਵਰਗੀ ਐਸ਼ ਨਹੀਂ ਮੈਨੂੰ ਇੰਡੀਆ 'ਚ ਮਿਲਣੀ। ਇਸ ਕਰਕੇ ਹਰ ਕਦਮ ਸੋਚ ਸਮਝ ਕੇ ਉਠਾਓ, ਭਾਵੇਂ ਕੋਈ ਅਮੀਰ ਅਤੇ ਭਾਵੇਂ ਗਰੀਬ ਹੈ। ਇੱਕ ਵਾਰੀ ਪੈਸੇ ਖਰਾਬ ਹੋ ਗਏ ਨਾ ਤਾਂ ਬਾਅਦ 'ਚ ਕਮਾਉਣੇ ਬੜੀ ਮੁਸ਼ਕਿਲ ਹੈ। ਮਾਂ ਪਿਓ ਦੇ ਸਿਰ 'ਤੇ ਤੁਸੀਂ ਐਸ਼ਾਂ ਕਰਦੇ ਪਏ, ਜਦੋਂ ਖੁਦ ਕਮਾ ਕੇ ਐਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗੇਗਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much.